ਕਤਰੀਸ ਵਾਜਾ ਵਾਗੇ ਸ਼ੇਰ ਮਾ ਗਗਨ ਮੰਡਲ ਮਾ ਲੋਭ ਤ੍ਰਿਗੁਣੀ ਮਾਇਆਦਨ ਇਹ ਮਾਇਆ ਨ ਪ੍ਰਭਾਵ ਦਈ ਮਾਇਆ ਤਾਂ ਮਾਇਆ ਚ ਪ੍ਰਭੂ ਨੀ ਮਾਇਆ ਹੈ ਸੰਸਾਰਿਕ ਮਾਇਆਦਾਲ ਹੈ ਆਮਾ ਛਤਰੀਸ ਵਾਜਾ ਬਾਗ ਦਗਨ ਮੰਡਲ ਮਾ ਗਾਜੋ ਸਵਾਸਤੇ ਸਮਰਨ ਕਰੋ ਤੋ ਨਾਭੀ ਨੋ ਅਨੁਭਵ ਖਾਇ ਤ੍ਰਿਗੁਣੀ ਮਾਇਆ તમારો પાથ તત્વમાં રોજ ખડી